ਬਾਈ ਸਤਿਕਾਰ ਦੀ ਅੱਜ ਬਾਈ ਬਹੁਤ ਹੀ ਸਤਿਕਾਰਯੋਗ ਇਨਸਾਨ ਬਾਈ ਸੰਦੀਪ ਧੌਲਾ ਦੇ ਘਰ ਆਏ ਹੈਗੇ ਤੇ ਮਾਨੂੰ ਸਕੂਨ ਮਿਲਦਾ ਬਾਈ ਇਹਨੂੰ ਬਾਈ ਸੰਦੀਪ ਦਾ ਘਰ ਨਹੀਂ ਕਹਿ ਸਕਦੇ ਇਹਨੂੰ ਪੰਛੀਆਂ ਦਾ ਘਰ ਕਹਿ ਸਕਦੇ ਆ ਦਰਖਤਾਂ ਦਾ ਘਰ ਕਹਿ ਸਕਦੇ ਆ ਕੋਈ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ ਨਾ ਨਹੀਂ ਆਪਾਂ ਆਮ ਦੇਖਦੇ ਆ ਯਾਰ ਦਰਖਤ ਨਹੀਂ ਲਾਉਂਦੇ ਘਰ ਪਾਲਾਣੇ ਆ ਫਰਸ਼ ਲਾ ਲੈਂਦੇ ਆ ਵੀ ਗੰਦ ਜਾਂ ਪੈ ਜੀ ਆ ਇਹ ਤਾਂ ਦਰਖਤ ਵੀ ਨਾ ਥੱਲੇ ਪੱਕੇ ਜੇ ਖੜ੍ਹਦੇ ਨੇ ਪਰ ਉਹ ਚੀਜ਼ 1% ਵੀ ਨਹੀਂ ਇੱਕ ਹੋਰ ਸਭ ਤੋਂ ਵੱਡੀ ਗੱਲ ਵਈ ਆਪਣਾ ਕੀ ਬਹਿਮ ਜਾ ਪਾਇਆ ਆਪਣੇ ਮਨਾਂ ਚ ਭਰਿਆ ਪਿਆ ਵੀ ਘਰੇ ਨਾ ਤਿੰਨ ਤਰ੍ਹਾਂ ਦੇ ਰਸਤਾ ਬਿਲਕੁਲ ਨਹੀਂ ਲਾਦਾ ਇੱਕ ਤਾਂ ਹੋ ਗਿਆ ਬਰੂਖਾ ਆ ਬਰੂਖਾ ਦੀ ਖੜਾ ਬਾਈ ਦੇ ਘਰੇ ਤੇ ਇੱਕ ਹੁੰਦਾ ਬਾਈ ਪਿੱਪਲ ਆਪਣਾ ਦਾ ਬਰੂਖਾ ਖੜਾ ਉਹਨਾਂ ਤਾਨੂੰ ਬਰੂਖਾ ਖੜਾ ਤੇ ਉਹ ਪਰੇ ਪਿੱਪਲ ਖੜਾਗਾ ਵੀ ਇੱਕ ਹੋ ਗਈ 베ਰੀ ਬੀਏ ਦਰਖਤ ਘਰੇ ਲਾਉਣੇ ਨਹੀਂ ਚਾਹੀਦੇ ਇੱਕ ਚੌਥਾ ਹੋਗਾ ਵੀ ਗੋਲੇ ਕੂਤਰ ਵੀ ਇਹਨਾਂ ਨੂੰ ਘਰੇ ਬੈਠਣ ਦੇਣਾ ਨਹੀਂ ਚਾਹੀਦਾ ਅਜਾੜਾ ਭਾਲ ਦਿਆ ਪਰ ਬਾਈ ਮਿਲਣਾ ਹੱਕਾ ਮਾਰ ਮਾਰ ਕੇ ਨਾ ਬਾਕੀ ਗੋਲੇ ਕੂਤਰੋ ਮੇਰੇ ਘਰੇ ਆ ਜੂ ਮੈਂ ਥੋੜੇ ਬਾਹਰ ਤੇ ਪਾਣੀ ਧਰਿਆ ਦਾਣੇ ਪਾਏ ਨੇ ਆ ਮੇਰੀ ਖੜੀ ਆ ਬਈ ਆ ਦੇਖੋ ਬਈ ਨਾ ਸਾਰਾ ਕੁਝ ਮੈਨੂੰ ਬਹੁਤ سکੂਨ ਮਿਲਦਾ ਮਾਨੂੰ ਅਜਿਹੀਆਂ ਚੀਜ਼ਾਂ ਦੇਖ ਕੇ ਮੈਂ ਵੀ ਜਿਨੀ ਕੀ ਚੀਜ਼ ਜੀ ਕਰ ਰਿਹਾ ਘਰੇ ਵੀ ਦਰਖਤ ਲਾਇਆ ਪਾਣੀ ਵਗੈਰਾ ਧਰਦੇ ਆ ਵੀ ਪੰਛੀ ਆਉਣ ਹਨਾ ਮੈਨੂੰ ਸਵੇਰੇ ਸਵੇਰੇ ਉਹਨ ਆਪਣੀਆਂ ਆਵਾਜ਼ਾਂ ਸੁਣੌਣ ਮਨ ਨੂੰ ਸਕੂਨ ਮਿਲਦਾ ਹੈ ਚੀਜ਼ਾਂ ਜਿਨੇ ਆਹ ਲਾ ਰੱਖਿਆ ਦਰਖਤ ਨਾ ਵੇ ਜਿਹੜਿਆਂ ਨੇ ਆਲ ਨੇ ਆਪਾਂ ਪਹਿਲਾਂ ਦੇਖਦੇ ਹੁੰਦੇ ਵੀ ਹੁੰਦੇ ਹੁੰਦੇ ਪਰ ਹੁਣ ਬਹੁਤ ਹੱਦ ਤੱਕ ਇਹ ਘਟ ਗਏ ਕਿਉਂਕਿ ਆਪਾਂ ਉਹਨਾਂ ਲਈ ਨਾ ਜਿਵੇਂ ਬਿਲਡਿੰਗ ਨੇ ਆਲ ਨਾ ਬਣਾਉਣਾ ਹੁੰਦਾ ਵੀ ਇਧਰ ਕਿਰੋ ਕੈਮਰਾ ਆਲ ਨੇ ਕਣੀ ਵੀ ਜਿਹੜਾ ਇਹ ਮਟੀਰੀਅਲ ਆ ਜਿਵੇਂ ਆਪਾਂ ਨੂੰ ਸਿਮਿੰਟ ਬ੍ਰੇਚੀ ਚਾਹੀਦਾ ਘਰ ਬਣਾਉਣ ਵਾਸਤੇ ਇਹਨਾਂ ਨੂੰ ਖਜੂਰਾਂ ਦੇ ਪੱਤੇ ਹੈ ਨਾ ਇੱਕ ਦੀ ਓਂਦੀ ਆ ਉੱਥੋਂ ਜਾਂ ਜਿਵੇਂ ਹੁਣ ਤਹੇ ਬੋਤਲ ਪਾਮ ਦੇ ਵਰਤਨ ਲੱਗੇ ਕਿਉਂਕਿ ਸਮੇਂ ਦੇ ਨਾਲ ਨਾਲ ਇਹ ਹੀ ਬਦਲ ਗਏ ਨਾ ਇਹ ਚੀਜ਼ਾਂ ਇਹਨਾਂ ਨੂੰ ਮਿਲਦੀਆਂ ਨੇ ਇਥੋਂ ਬਈ ਤਾਂ ਇਹ ਆਲ ਨੇ ਬਣਾਉਂਦੇ ਆਗੇ ਤੇ ਬਾਕੀ ਆਲ ਨੇ ਨਾਂ ਰੱਖਿਆ ਹੈਗੇ ਕੂਤਰਾਂ ਦੇ ਆ ਆ ਦੇਖੀ ਨਾ ਇਹ ਆਲ ਨੇ ਡਿਸਪੋਜ਼ਲ ਨੇ ਇਹਦੇ ਵਿੱਚ ਮੰਨ ਲਾ ਕਾਟੋ ਹੋਊਗੀ ਵਿੱਚ ਕਿਉਂਕਿ ਇਹਦਾ ਮਟੀਰੀਅਲ ਕਾਟੋ ਵਾਲਾ ਲਾ ਰਹਾ ਕਾਟੋ ਰੂਹ ਦਾ ਜੀਰ ਲੰਦੀ ਆ ਜੇ ਵੋ ਕੂਸਤਰ ਬੈਠੇ ਨੇ ਆ ਵੀ ਕੋਈ ਸੋਚਣੀਆਂ ਜਾਂ ਵੰਟੇ ਆ ਗਿਆ ਤੁਸੀਂ ਆਪ ਸੋਚੋ ਬਈ ਜਦੋਂ ਇੰਨੇ ਪੰਛੀ ਘਰ ਚ ਹੋਣ ਹਨ ਆਪਾਂ ਨੂੰ ਇਕੱਲਾਪਣ ਕਦੇ ਮਹਿਸੂਸ ਨਹੀਂ ਹੋਊਗਾ ਨਹੀਂ ਕਰੇ ਇਕੱਲੇ ਜੇ ਬੈਠੇ ਸੋਚੀ ਜਾਂਦੇ ਹੈਗੇ ਡਿਪਰੈਸ਼ਨ ਤੇ ਜਾਂਦੇ ਹੈਗੇ ਪਰ ਜਦੋਂ ਪੰਛੀ ਆਪਣੇ ਨਾਲ ਐ ਲਾ ਰਹਾ ਵੀ ਜਿਵੇਂ ਗੱਲਾਂ ਮਾਰਦੇ ਹੁੰਦੇ ਹੈਗੇ ਉਹ ਚੀ ਦੀਆਂ ਦੇਖੋ ਨਾ ਬਈ ਇਹਨਾਂ ਨਾਲ ਬੰਦਾ ਕੰਮ ਲੱਗਿਆ ਰਹਿੰਦਾ ਘਟੋ ਘਟ ਮੈਨੂੰ ਐ ਲਾ ਰਹਾ ਵੀ 12 18 ਦਾ ਕਾਟੋ ਵਾਲਾ ਫਿਰਦੀ ਆ ਇਹ ਕਿੰਨੇ ਕੁ ਪਰਾਉਣੇ ਪੰਛੀ ਨੇ ਕੋਈ ਗਿਣਤੀ ਕਰਨੀ ਓ ਕਿਉਂ ਉਹ ਫਿਰਦੀ ਆ ਕਾਟੋ ਕੋ ਫਿਰਦੀ ਏ ਵੀ ਤੇ ਚਿੜੀਆਂ ਜਿਹੜੀਆਂ ਖਤਮ ਹੋ ਗਈਆਂ ਸੀ ਉਹ ਚਿੜੀਆਂ ਵੀ ਇੱਥੇ ਫਿਰਦੀਆਂ ਨੇ ਚਿੜੀਆਂ ਵਾਪਸ ਆ ਗਈਆਂ ਨਾ ਅੱਜ ਮੈਂ ਛੋਟੀ ਜਿਹੀ ਚਿੜੀ ਕਿੰਨੀ ਸੋਹਣੀ ਲੱਗਦੀ ਹੈਗੀ ਇਹਨਾਂ ਨੂੰ ਇਹ ਪੰਛੀਆਂ ਨੂੰ ਕਦੇ ਵੀ ਬਾਈ ਤੁਸੀਂ ਕੈਦ ਨਾਲ ਰੱਖੋ ਨਾ ਇਹ ਵੀ ਆਪਣੇ ਵਾਂਗੂ ਆਜ਼ਾਦੀ ਚਾਹੁੰਦੇ ਆ ਜਦੋਂ ਆਪਾਂ ਕੈਦ ਕਰਕੇ ਪਿੰਜਰਾ ਚ ਰੱਖ ਲੈਂਦੇ ਆ ਉਹ ਬਹੁਤ ਪਾਪ ਵਾਲੀ ਗੱਲ ਹੈਗੀ ਉਹ ਤਾਂ ਆ ਦੇਖੋ ਨੇ ਤੇ ਬਾਕੀ ਬਾਈ ਬਹੁਤ ਵੀ ਰੱਖਣਗੇ ਵੀ ਆਲ ਨੇ ਨਾਲ ਆਓ ਦਰਖਤ ਲਾਓ ਤੁਸੀਂ ਬਈ ਦਰਾਖਤ ਵੀ ਲਾਓ ਆਲ ਨੇ ਵੀ ਲਾਓ ਕਿਉਂਕਿ ਆਲ ਨੇ ਵੀ ਜ਼ਰੂਰੀ ਆ ਆਪਾਂ ਉਹ ਚੀਜ਼ਾਂ ਸਾਰੀਆਂ ਖਤਮ ਕਰਤੀਆਂ ਜਿਵੇਂ ਟਿੱਬੇ ਹੋ ਗਏ ਪੁਰਾਣੇ ਖੂਹ ਹੁੰਦੇ ਉਹ ਖਤਮ ਹੋ ਗਏ ਜਾਂ ਘਰਾਂ ਚ ਬਾਲਿਆਂ ਦੇ ਸੱਤਾਂ ਚ ਪੰਛੀ ਇਹਨਾਂ ਆਪਣੇ ਆਲੇ ਬਣਾਉਣਾ ਸੀ ਉਹ ਖਤਮ ਹੋ ਗਏ ਕੁਝ ਪੰਛੀ ਵੀ ਆਪਣੇ ਲਵੇ ਲੈਣਾ ਰਹਿਣਾ ਚਾਹੁੰਦੇ ਹਨ ਮਨੁੱਖਤਾ ਦੇ ਕੋਲੇ ਰਹਿਣਾ ਚਾਹੁੰਦੇ ਹੈਗੇ ਸਾਰੇ ਪੰਛੀ ਦਰਾਖਤਾਂ ਤੇ ਆਲੇ ਨਹੀਂ ਬਣਾਉਂਦੇ ਕੁਝ ਪੰਛੀ ਵੀ ਆਲੇ ਇਸ ਤਰ੍ਹਾਂ ਬਣਾਉਂਦੇ ਸੀ ਸੋ ਉਹਨਾਂ ਵਾਸਤੇ ਆਲੇ ਜ਼ਰੂਰੀ ਨੇ ਜਿਹਨੂੰ ਸੁਨੇਹਾ ਚੰਗਾ ਲੱਗਾ ਸ਼ੇਅਰ ਕਰ ਦਿਓ ਧੰਨਵਾਦ